ਉਹ ਕੈਚ ਵੇਲੇ ਤੁਸੀਂ ਜਦੋਂ ਮੈਚ ਦੇਖ ਰਹੇ ਸੀ, ਉਦੋਂ ਕਿਹੋ ਜਿਹਾ ਮਹਿਸੂਸ ਹੋ ਰਿਹਾ ਸੀ ਤੁਹਾਨੂੰ?
ਬਸ ਉਹ ਕੈਚ ਵਾਲਾ ਹੈਗਾ, ਜੇ ਕੈਚ ਮਿਸ ਹੋ ਜਾਂਦਾ ਤਾਂ ਸਮਝੋ ਜੀ ਕੱਪ ਹੱਥ 'ਚੋਂ ਗਿਆ ਸੀਗਾ। ਉਹ ਜਿਹੜਾ ਕੈਚ ਹੋ ਗਿਆ, ਇਹ ਟਰਨਿੰਗ ਪੁਆਇੰਟ ਸੀ ਵੀ ਇਹ ਕੱਪ ਆਪਣੇ ਕੈਚ ਨਹੀਂ ਪਕੜਿਆ, ਇਹ ਕੱਪ ਪਕੜ ਲਿਆ। ਹਾਂਜੀ, ਉੱਥੇ ਬੱਚੇ ਤਾਂ ਖੇਡਦੇ ਆ, ਉਹਨਾਂ ਦਾ ਜ਼ੋਰ ਲੱਗਦਾ, ਸਾਡਾ ਵੀ ਜ਼ੋਰ ਲੱਗ ਰਿਹਾ ਹੁੰਦਾ। ਅਸੀਂ ਇੱਥੇ ਸਾਡਾ ਐਂ ਲੱਗਦਾ ਅਸੀਂ ਇੱਧਰੋਂ ਆ ਕੇ ਫੜ ਲਈਏ, ਬੋਲ ਥੱਲੇ ਨਾ ਗਿਰੇ ਜੀ।
ਇੱਕ ਮਾਂ ਹੋਣ ਦੇ ਨਾਤੇ ਤੁਹਾਡੇ ਕੀ ਹਾਵ ਭਾਵ ਰਹੇ ਜਦੋਂ ਮੈਚ ਦਾ ਆਖਰੀ ਓਵਰ ਚੱਲ ਰਿਹਾ ਸੀ ਜਾਂ ਆਖਰੀ ਵਿਕਟ ਲਈ ਗਈ?
ਜੀ ਬੜੀ ਖੁਸ਼ੀ ਹੋ ਰਹੀ ਸੀਗੀ ਉਦੋਂ ਤਾਂ, ਮੈਂ ਐ ਹੋ ਰਿਹਾ ਸੀ ਕਿ ਵੀ ਜਿੱਤ ਜਾਏ, ਜਿੱਤ ਜਾਏ, ਕਿ ਬੱਚੇ ਦੀ ਮਿਹਨਤ।
ਜਿੱਥੋਂ ਸਫ਼ਰ ਸ਼ੁਰੂ ਹੋਇਆ ਸੀ, ਜਦੋਂ ਪਹਿਲੀ ਵਾਰੀ ਬੈਟ ਜਾਂ ਬਾਲ ਹੱਥ 'ਚ ਫੜਿਆ ਹੋਣਾ, ਤੁਹਾਨੂੰ ਉਹ ਦਿਨ ਚੇਤੇ ਆਉਂਦੇ ਆ ਸਾਰੇ?
ਜੀ ਪੰਜਵੀਂ ਛੇਵੀਂ 'ਚ ਹੁੰਦੀ ਸੀ, ਪੰਜਵੀਂ ਪੰਜ ਛੇ ਸਾਲ ਦੀ ਹੁੰਦੀ ਸੀਗੀ ਇਹ।
ਅੱਛਾ।
ਗਰਾਊਂਡ 'ਚ ਖੇਡਦੀ ਹੁੰਦੀ ਸੀ ਇਕੱਲੀ ਕੁੜੀ ਮੁੰਡਿਆਂ ਦੇ ਨਾਲ। ਦਾਦੀ ਨੇ ਬੈਠ ਕੇ ਦੇਖੀ ਜਾਣਾ, ਕਹਿੰਦੀ ਦਾਦੀ ਕਹਿੰਦੀ ਮੈਂ ਖਿਆਲ ਰੱਖਦੀ ਹਾਂ, ਤੂੰ ਹੋਰ ਕੰਮ ਕਰ ਲੈ। ਅਤੇ ਦਾਦੀ ਨੇ ਕੁਰਸੀ ਡਾਹ ਕੇ ਉੱਥੇ ਹੀ ਜਿੱਥੇ Aman ਖੇਡਦੀ ਹੈ ਨਾਲ ਬੈਠ ਕੇ ਪੂਰਾ ਦੇਖਣਾ ਉਹਦਾ ਮੈਚ।
ਉਹਨਾਂ ਨੂੰ ਪਤਾ ਜੀ ਪਾਪਾ ਨੇ ਜੇ ਮੈਂ ਕੋਈ ਗਲਤ ਖੇਡ ਰਿਹਾ ਤਾਂ ਪਾਪਾ ਨੇ ਮੈਨੂੰ ਟੋਕ ਦੇਣਾ, ਐਲ ਬੀ ਡਬਲਿਊ ਨਹੀਂ ਹੋਣਾ, ਇੱਕ ਆਪਣੀ ਜਲਦਬਾਜ਼ੀ ਨਹੀਂ ਕਰਨੀ। ਆਪਾਂ ਇਹ ਚਾਰ ਬੋਲਾਂ ਖੇਡ ਕੇ ਆਰਾਮ ਨਾਲ ਫਿਰ ਇੱਕ ਅੱਧਾ ਚੌਕਾ ਮਾਰ ਕੇ ਆਪਣੇ ਬਰਾਬਰ ਹੋਣਾ, ਇੱਕ ਇੱਕ ਦੋ ਰਨ ਦੇ ਪਿੱਛੇ ਨਹੀਂ ਭੱਜਣਾ ਹੈਗਾ, ਪਰ ਆਰਾਮ ਨਾਲ ਗੇਮ ਖੇਡੀ, ਆਪਣੀ ਪਹਿਲਾਂ ਸੀਟ ਪੱਕੀ ਕਰਨੀ ਹੈਗੀ।
ਸਾਡੇ ਦੇਸ਼ ਦੀਆਂ ਖਿਡਾਰਨਾਂ ਨੇ ਐਸਾ ਇਤਿਹਾਸ ਰਚਿਆ ਕਿ ਸਭ ਪਾਸੇ ਗੱਲਾਂ ਹੋ ਰਹੀਆਂ ਨੇ। ਪੂਰੀ ਦੁਨੀਆ ਵਿੱਚ ਲੋਹਾ ਮਨਵਾਇਆ ਹੈ ਕਿ ਭਾਰਤੀ ਖਿਡਾਰੀਆਂ ਦੇ ਵਿੱਚ ਚਾਹੇ ਕੁੜੀਆਂ ਦਾ ਮੁਕਾਬਲਾ ਹੋਵੇ ਜਾਂ ਮੁੰਡਿਆਂ ਦਾ, ਕਿਸੇ ਗੱਲੋਂ ਵੀ ਘੱਟ ਨਹੀਂ। ਕ੍ਰਿਕਟ ਦਾ ਵਿਸ਼ਵ ਕੱਪ ਪਹਿਲੀ ਵਾਰ ਜਿੱਤਿਆ ਤੇ ਇਤਿਹਾਸ ਸਿਰਜਿਆ ਗਿਆ। ਉਸ ਦੇ ਵਿੱਚ ਜਿਹੜੇ ਪੰਜਾਬ ਦੀਆਂ ਖਿਡਾਰਨਾਂ ਨੇ ਖੂਬ ਮਿਹਨਤ ਕੀਤੀ ਸੀ ਤੇ Amanjot Kaur ਦੇ ਮਾਤਾ-ਪਿਤਾ ਸਾਡੇ ਨਾਲ ਨੇ। Amanjot Kaur ਉਹ ਖਿਡਾਰੀ ਜਿਸ ਨੇ ਇੱਕ ਐਸਾ ਕੈਚ ਪਕੜਿਆ ਜਿਸ ਨੇ ਮੈਚ ਦਾ ਸਾਰਾ ਰੁੱਖ ਹੀ ਬਦਲ ਕੇ ਰੱਖ ਦਿੱਤਾ ਸੀ। ਉਹਨਾਂ ਨਾਲ ਗੱਲਬਾਤ ਕਰਾਂਗੇ। ਅਮਨਜੋਤ ਦੇ ਫਾਦਰ ਸਾਹਿਬ ਨੇ ਭੁਪਿੰਦਰ ਸਿੰਘ ਜੀ ਤੇ ਉਹਨਾਂ ਦੇ ਮਾਤਾ ਰਣਜੀਤ ਕੌਰ ਜੀ ਸਾਡੇ ਨਾਲ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਸਭ ਨੂੰ, ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ।
ਬਹੁਤ ਮੁਬਾਰਕ ਤੁਹਾਨੂੰ ਵੀ, ਬਹੁਤ ਬਹੁਤ ਮੁਬਾਰਕਾਂ ਜੀ।
ਆ ਭੁਪਿੰਦਰ ਸਿੰਘ ਜੀ, ਅਮਨਜੋਤ ਦੀ ਜਦੋਂ ਪਹਿਲੀ ਦਫਾ ਸਿਲੈਕਸ਼ਨ ਹੋਈ ਸੀ ਤੇ ਸਾਊਥ ਅਫਰੀਕਾ ਜਾਣਾ ਸੀ ਖੇਡਣ, ਅਸੀਂ ਉਦੋਂ ਵੀ ਤੁਹਾਡੇ ਨਾਲ ਗੱਲ ਕੀਤੀ, ਤੁਹਾਡਾ ਉਦੋਂ ਵੀ ਚਾਅ ਨਹੀਂ ਸੀ ਚੱਕਿਆ ਜਾਂਦਾ, ਪਰ ਅੱਜ ਜਿਹੜਾ ਮੁਕਾਮ ਹਾਸਲ ਕੀਤਾ ਸਾਡੀਆਂ ਦੇਸ਼ ਦੀਆਂ ਬੇਟੀਆਂ ਨੇ, ਤੇ ਤੁਸੀਂ ਅਮਨਜੋਤ ਦੇ ਫਾਦਰ ਹੋਣ ਦੇ ਨਾਤੇ ਕੀ ਸਮਝਦੇ ਹੋ, ਕੀ ਸੋਚਦੇ ਹੋ, ਖੁਸ਼ੀ ਦਾ ਟਿਕਾਣਾ ਕਿੱਥੇ ਤੱਕ ਹੈ?
ਇਹ ਤਾਂ ਬਹੁਤ ਉੱਚਾ ਮੁਕਾਮ ਹੈ ਜੀ ਜਿਹੜਾ World Cup ਲੈ ਕੇ ਆਉਣਾ ਜੀ। ਹਰ ਇੱਕ ਬੱਚੇ ਦਾ ਇਹ ਹੁੰਦਾ ਵੀ ਮੈਂ ਜ਼ਿੰਦਗੀ 'ਚ World Cup ਦਾ ਮੈਚ ਖੇਲੀਏ ਅਤੇ World Cup ਜਿੱਤ ਕੇ ਲਿਆਈਏ ਜੀ। ਉਹ ਵੀ ਉਹ ਪਹਿਲੀ ਵਾਰ ਦੇ ਜਦ ਉਸਨੂੰ ਐਂਟਰੀ ਮਿਲੀ ਹੋਵੇ ਅਤੇ ਉਹ ਪਹਿਲੀ ਵਾਰ ਦੇ World Cup ਜਿੱਤ ਲੈਣ। ਹੁਣ ਤਾਂ ਦੇਖੋ ਜੀ, ਤਿੰਨ ਵਾਰ ਅਸੀਂ ਸਾਡੀ ਇੰਡੀਆ ਟੀਮ World Cup 'ਤੇ ਫਾਈਨਲ 'ਚ ਪੁੱਜ ਗਈ, ਪਰ World Cup ਨਹੀਂ ਆਇਆ ਸੀਗਾ ਜੀ।
ਜੀ
ਅੱਜ ਇਸ ਇਸ ਵਾਰ ਉਹਨਾਂ ਨੇ ਪੂਰਾ ਜ਼ੋਰ ਲਾਇਆ ਵੀ ਇਸ World Cup ਲੈ ਕੇ ਆਉਣਾ ਜੀ, ਅਤੇ ਉਹ ਹਿੱਸਾ ਉਹਨਾਂ ਨੇ ਇਹਨੂੰ ਹਮ ਮਿਸਾਲ ਹਾਸਿਲ ਕਰ ਲਿਆ ਜੀ।
ਜੀ ਜੀ।
ਤੇ ਜਦੋਂ ਅਮਨਜੋਤ ਦਾ, ਚਾਹੇ ਉਹ ਬੋਲਿੰਗ ਕਰਨ ਦਾ ਸੀ ਜਾਂ ਬੈਟਿੰਗ ਵੇਲੇ ਆਏ ਜਾਂ ਫਿਰ ਉਹ ਇੱਕ ਕੈਚ, ਉਹ ਕੈਚ ਵੇਲੇ ਤੁਸੀਂ ਜਦੋਂ ਮੈਚ ਦੇਖ ਰਹੇ ਸੀ ਉਦੋਂ ਕਿਹੋ ਜਿਹਾ ਮਹਿਸੂਸ ਹੋ ਰਿਹਾ ਸੀ ਤੁਹਾਨੂੰ?
ਬਸ ਉਹ ਕੈਚ ਵਾਲਾ ਹੈਗਾ, ਜੇ ਕੈਚ ਮਿਸ ਹੋ ਜਾਂਦਾ ਤਾਂ ਸਮਝੋ ਜੀ ਕੱਪ ਹੱਥ 'ਚੋਂ ਗਿਆ ਸੀਗਾ। ਬਸ ਜਿਹੜਾ ਕੈਚ ਹੋ ਗਿਆ, ਇਹ ਟਰਨਿੰਗ ਪੁਆਇੰਟ ਸੀ, ਇਹ ਕੱਪ ਆਪਣੇ ਕੈਚ ਨਹੀਂ ਪਕੜਿਆ, ਇਹ ਕੱਪ ਪਕੜ ਲਿਆ ਜੀ।
ਜੀ। ਜਦੋਂ ਖਿਡਾਰੀ ਦਰਸ਼ਕ ਨਾ ਟੀਵੀ ਦੇ ਸਾਹਮਣੇ ਜਾਂ ਕਿਸੇ ਮੈਦਾਨ 'ਚ, ਸਟੇਡੀਅਮ 'ਚ ਬੈਠੇ ਹੋਣ, ਤਾਂ ਜਦੋਂ ਕੈਚ ਖਿਡਾਰੀ ਦੇ ਹੱਥੋਂ ਜਾ ਰਿਹਾ ਹੁੰਦਾ, ਇਸ ਤਰ੍ਹਾਂ ਲੱਗਦਾ ਸਾਡੇ ਹੱਥੋਂ ਗਿਆ ਕੁਛ। ਤੁਸੀਂ ਵੀ ਇਸ ਤਰ੍ਹਾਂ ਸੋਚ ਰਹੇ ਸੀ?
ਨਾ ਜੀ, ਉੱਥੇ ਬੱਚੇ ਤਾਂ ਖੇਡਦੇ ਆ, ਉਹਨਾਂ ਦਾ ਜ਼ੋਰ ਲੱਗਦਾ, ਸਾਡਾ ਵੀ ਜ਼ੋਰ ਲੱਗ ਰਿਹਾ ਹੁੰਦਾ। ਅਸੀਂ ਇੱਥੇ ਸਾਡਾ ਐਂ ਲੱਗਦਾ ਅਸੀਂ ਇੱਧਰੋਂ ਆ ਕੇ ਫੜ ਲਈਏ, ਬੋਲ ਥੱਲੇ ਨਾ ਗਿਰੇ ਜੀ।
ਹਾਂ। ਤਾਂ ਇਹ ਪੂਰਾ ਪਰਿਵਾਰ 'ਚ ਇਸੇ ਥਾਂ ਤੇ ਮਾਹੌਲ ਬਣਿਆ ਹੋਇਆ ਸੀ।
ਹਾਂ ਜੀ, ਸਭ ਇੱਥੇ ਹੀ ਬੈਠੇ ਹੋਏ ਸੀਗੇ ਜੀ।
ਜੀ। ਤਾਂ ਤੁਸੀਂ ਮਿਹਨਤ ਬਹੁਤ ਕਰਾਈ ਹੈ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਜੀ ਕਿ ਅਮਨਜੋਤ ਦਾ ਜੋ ਇੰਨੀ ਮਿਹਨਤ ਸੀ ਇੱਥੋਂ ਤੱਕ ਪਹੁੰਚਣਾ ਤੇ ਕੱਪ ਜਿੱਤ ਜਿਤਾਉਣਾ ਇੰਡੀਆ ਨੂੰ, ਇੱਕ ਮਾਂ ਹੋਣ ਦੇ ਨਾਤੇ ਤੁਹਾਡੇ ਕੀ ਹਾਵ ਭਾਵ ਰਹੇ ਜਦੋਂ ਮੈਚ ਦਾ ਆਖਰੀ ਓਵਰ ਚੱਲ ਰਿਹਾ ਸੀ ਜਾਂ ਆਖਰੀ ਵਿਕਟ ਲਈ ਗਈ?
ਜੀ, ਬੜੀ ਖੁਸ਼ੀ ਹੋ ਰਹੀ ਸੀਗੀ ਉਦੋਂ ਤਾਂ। ਮੈਂ ਇਹ ਹੋ ਰਿਹਾ ਸੀ ਕਿ ਵੀ ਜਿੱਤ ਜਾਏ, ਜਿੱਤ ਜਾਏ, ਕਿ ਬੱਚੇ ਦੀ ਮਿਹਨਤ ਔਰ ਪੂਰੀ ਟੀਮ ਦੀ ਮਿਹਨਤ ਰੰਗ ਲਾਏ, ਉਹੀ ਹੋਇਆ।
ਜੀ।
ਜੇ ਉਹ ਜਿੱਤ ਗਈ ਔਰ ਕੁਛ ਕਰ ਦਿਖਾਇਆ ਉਹਨੇ।
ਜੀ। ਅਮਨਜੋਤ ਦਾ ਜਿੱਥੋਂ ਸਫ਼ਰ ਸ਼ੁਰੂ ਹੋਇਆ ਸੀ, ਜਦੋਂ ਪਹਿਲੀ ਵਾਰੀ ਬੈਟ ਜਾਂ ਬਾਲ ਹੱਥ 'ਚ ਫੜਿਆ ਹੋਣਾ, ਤੁਹਾਨੂੰ ਉਹ ਦਿਨ ਚੇਤੇ ਆਉਂਦੇ ਆ ਸਾਰੇ?
ਜੀ, ਪੰਜਵੀਂ ਛੇਵੀਂ 'ਚ ਹੁੰਦੀ ਸੀ, ਪੰਜਵੀਂ ਪੰਜ ਛੇ ਸਾਲ ਦੀ ਹੁੰਦੀ ਸੀਗੀ ਇਹ।
ਅੱਛਾ।
ਗਰਾਊਂਡ 'ਚ ਖੇਡਦੀ ਹੁੰਦੀ ਸੀ ਇਕੱਲੀ ਕੁੜੀ ਮੁੰਡਿਆਂ ਦੇ ਨਾਲ, ਅਤੇ ਇਹਨੂੰ ਇਹ ਨਹੀਂ ਸੀ ਕਿ ਵੀ ਮਤਲਬ ਇਹਨੂੰ ਸ਼ੌਕ ਸੀ ਤਾਂ ਖੇਡਦੀ ਸੀ।
ਹੂੰ।
ਇਹਨੂੰ ਇਹ ਨਹੀਂ ਸੀ ਕਿ ਮੇਰੇ ਨਾਲ ਮੁੰਡੇ ਖੇਲ ਰਹੇ ਜਾਂ ਕੁਛ ਖੇਲ ਰਹੇ ਆ, ਅਤੇ ਇਹਨੇ ਨਾਲ ਖੇਲੀ ਜਾਣਾ ਬਸ, ਕ੍ਰਿਕਟ ਦਾ ਇੰਨਾ ਸ਼ੌਕ।
ਹੂੰ। ਹੂੰ। ਹੂੰ।
ਅਤੇ ਦਾਦੀ ਨੇ ਬੈਠ ਕੇ ਦੇਖੀ ਜਾਣਾ, ਕਹਿੰਦੀ ਦਾਦੀ ਕਹਿੰਦੀ ਮੈਂ ਖਿਆਲ ਰੱਖਦੀ ਹਾਂ, ਤੂੰ ਹੋਰ ਕੰਮ ਕਰ ਲੈ। ਅਤੇ ਦਾਦੀ ਨੇ ਕੁਰਸੀ ਡਾਹ ਕੇ ਉੱਥੇ ਹੀ ਜਿੱਥੇ Aman ਖੇਲਦੀ ਹੈ ਨਾਲ ਬੈਠ ਕੇ ਪੂਰਾ ਦੇਖਣਾ ਉਹਦਾ ਮੈਚ, ਪੂਰੀ ਸਪੋਰਟ ਕਰਨੀ।
ਤੇ ਜਦੋਂ ਸ਼ੁਰੂਆਤ ਹੁੰਦੀ ਹੈ ਕਈ ਵਾਰੀ, ਉਦੋਂ ਇੰਨਾ ਨਹੀਂ ਹੁੰਦਾ ਕਿ ਬੱਚਾ ਸਾਡਾ ਪਤਾ ਨਹੀਂ ਟੀਮ 'ਚ ਸਿਲੈਕਟ ਵੀ ਹੋਣਾ ਕਿ ਨਹੀਂ। ਉਹਨਾਂ ਦਿਨਾਂ 'ਚ ਜਦੋਂ ਖੇਡ ਸੀ, ਕਦੇ ਇਹ ਤਾਂ ਨਹੀਂ ਸੋਚਿਆ ਸੀ ਤੁਸੀਂ ਕਿ ਹੁਣ ਅਸੀਂ ਪੜ੍ਹਾਈ ਵਾਲੇ ਪਾਸੇ ਜਾਂ ਨੌਕਰੀ ਵਾਲੇ ਪਾਸੇ Aman ਨੂੰ ਪਾਈਏ, ਖੇਡ ਵਾਲੇ ਪਾਸੋਂ ਹਟਾਈਏ?
ਉਹ ਨਾਲ ਨਾਲ ਪੜ੍ਹਦੀ ਵੀ ਰਹੀ, ਨਾਲ ਨਾਲ ਖੇਲਦੀ ਵੀ ਰਹੀ। ਉਹਨੂੰ ਮੌ ਉਹਨੇ ਮੌਕਾ ਹੀ ਨਹੀਂ ਦਿੱਤਾ ਅਸੀਂ ਉਹਨੂੰ ਕੁਛ ਕਹੀਏ।
ਹੂੰ।
ਉਹ ਸਾਰੇ ਤਰਫ ਆਲਰਾਊਂਡਰ ਹੈਗੀ ਹੈ, ਮਤਲਬ ਕਿ ਸਭ ਕੁਛ ਸਭ ਕੁਛ ਮੈਨੇਜ ਕਰ ਲੈਂਦੀ ਹੈ ਉਹ, ਸਟੱਡੀ ਐਂਡ ਖੇਲ ਐਂਡ ਉਹਨੇ ਕੁਕਿੰਗ ਵੀ ਖੁਦ ਸਿੱਖੀ ਹੈ।
ਜੀ। ਹੂੰ। ਹੂੰ। ਜੀ।
ਹਾਂਜੀ।
ਅਮਨਜੋਤ ਦਾ ਜਦੋਂ ਇਹ ਮੈਚ ਜਿੱਤਣਾ ਜਾਂ ਪੂਰੇ ਭਾਰਤ ਦਾ World Cup ਹੱਥ 'ਚ ਜਦੋਂ ਆਇਆ, ਰਾਤ ਨੂੰ ਜਸ਼ਨ ਸਾਰੇ ਦੁਨੀਆ ਨੇ ਵੇਖਿਆ ਟੀਵੀ ਤੇ ਬਹਿ ਕੇ, ਤੇ ਤੁਹਾਡੀ ਉਸ ਤੋਂ ਬਾਅਦ ਕੋਈ ਗੱਲ ਹੋਈ? Aman ਦਾ ਕੀ ਕਹਿਣਾ ਸੀ ਪਹਿਲਾ ਬੋਲ ਜਦੋਂ ਤੁਹਾਡੇ ਨਾਲ ਗੱਲ ਹੋਈ?
ਜੇ ਖੁਸ਼ ਸੀਗੀ, ਇਮੋਸ਼ਨਲ ਹੋ ਗਈ ਸੀਗੀ, ਅਤੇ ਉਹਦੇ ਕੋਲ ਇਮੋਸ਼ਨ 'ਤੇ ਇੰਨੀ ਗੱਲ ਨਹੀਂ ਹੋਈ।
ਹੂੰ।
ਫਿਰ ਜਦੋਂ ਘਰ ਆਏਗੀ ਫਿਰ ਕਰੇਗੀ।
ਅੱਛਾ, ਹੁਣ ਕਿ ਘਰ ਆ ਕੇ ਖੁੱਲ੍ਹ ਕੇ ਗੱਲਾਂ ਕਰਾਂਗੇ ਬੈਠ ਕੇ।
ਹਾਂਜੀ। ਹਾਂਜੀ ਹਾਂਜੀ ਜੀ, ਉਹ ਉਹ ਇਮੋਸ਼ਨ ਹੋਈ ਜਾਂਦੇ, ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਜਿੱਤਦੇ ਹੈ ਬੰਦਾ ਹੋ ਜਾਂਦਾ ਇਮੋਸ਼ਨਲ।
ਤੇ ਇੱਕ ਗੱਲ ਹੋਰ ਦੱਸੋ ਜੀ, ਜਦੋਂ ਅਮਨਜੋਤ World Cup ਦੇ ਵਿੱਚ ਜਦੋਂ ਜਾਣਾ ਸੀ, ਪਹਿਲਾ ਮੈਚ ਵੀ ਖੇਡਿਆ, ਉਦੋਂ ਵੀ ਬੜੀ ਚੰਗੀ ਪਰਫਾਰਮੈਂਸ ਦਿੱਤੀ ਪਹਿਲੇ ਮੈਚ ਵਿੱਚ, ਅਖੀਰਲੇ ਵਿੱਚ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ। ਜਦੋਂ World Cup ਦੇ ਮੈਚ ਕਈ ਚੱਲ ਰਹੇ ਸੀ, ਉਹਨਾਂ ਦਿਨਾਂ ਦੇ ਦੌਰਾਨ ਥੋੜ੍ਹੀ ਬਹੁਤੀ ਗੱਲ ਹੁੰਦੀ ਰਹੀ, ਤੁਸੀਂ ਹੌਸਲਾ ਦੇ ਵੇਲੇ ਕੀ ਕਹਿੰਦੇ ਹੁੰਦੇ ਸੀ?
ਫਾਦਰ ਸਾਹਿਬ ਦਾ ਬੜਾ ਯੋਗਦਾਨ ਹੈ। ਫਾਦਰ ਸਾਹਿਬ ਨੇ ਬਹੁਤ ਹੌਸਲਾ ਦਿੱਤਾ, ਮੈਂ ਵੀ ਦਿੱਤਾ, ਇਹਨਾਂ ਵੀ ਇਹਨਾਂ ਨੇ ਦਿੱਤਾ।
ਹੂੰ ਹੂੰ
ਅਤੇ ਉਹ ਜ਼ਿਆਦਾਤਰ ਗੱਲ ਫਾਦਰ ਸਾਹਿਬ ਨਾਲ ਸ਼ੇਅਰ ਕਰਦੀ ਹੁੰਦੀ ਸੀਗੀ, ਉਹਨਾਂ ਨਾਲ ਅਟੈਚਮੈਂਟ ਜ਼ਿਆਦਾ ਹੈ।
ਜੀ ਜੀ।
ਹਾਂ।
ਤੁਹਾਡੇ ਨਾਲ ਇਹ ਆਪ ਹੀ ਕਹਿ ਰਿਹਾ ਜੀ, ਤੁਹਾਡੇ ਨਾਲ ਜ਼ਿਆਦਾ ਗੱਲਬਾਤ ਹੁੰਦੀ ਸੀ।
ਇੱਦਾਂ ਨਾ ਜੀ, ਜਿਹੜੀ ਧੀਆਂ ਹੁੰਦੀਆਂ ਉਹਨਾਂ ਦਾ ਪਿਓ ਦੇ ਨਾਲ ਜ਼ਿਆਦਾ ਅਟੈਚਮੈਂਟ ਹੁੰਦੀ ਹੈ ਜੀ।
ਹਾਂਜੀ।
ਉਹਨੇ ਕੋਈ ਵੀ ਕੋਈ ਚੀਜ਼ ਮੇਰੇ ਤੋਂ ਲੈਣੀ, ਉਹਨੇ ਮੈਨੂੰ ਨਹੀਂ ਕਹਿਣਾ, ਉਹਨਾਂ ਦੀ ਕਮਲ ਨੂੰ ਕਹਿਣਾ ਨਹੀਂ ਪਾਪਾ ਨੂੰ ਕਹਿ ਦੇ ਆਹ ਚੀਜ਼ ਲੈਣੀ ਹੈ, ਆਪਾਂ ਟੈਨਸ਼ਨ ਨਹੀਂ ਲੈਣੀ।
ਹੂੰ
ਉਹਨੇ ਜਦ ਵੀ ਉਹ ਮੈਂ ਜੋ ਉਹਨਾਂ ਨੂੰ ਪਤਾ ਹੀ ਪਾਪਾ ਨੇ ਜੇ ਮੈਂ ਕੋਈ ਗਲਤ ਖੇਡ ਰਿਹਾ ਤਾਂ ਪਾਪਾ ਨੇ ਮੈਨੂੰ ਟੋਕ ਦੇਣਾ।
ਹੂੰ
ਮੈਨੂੰ ਮੈਨੂੰ ਫੋਨ ਕਰਨਾ, ਮੈਂ ਕਹਿਣਾ ਪੁੱਤ ਇਹ ਚੀਜ਼ ਆਪਣੇ ਗਲਤ ਕਰਤੀ। ਕਹਿੰਦੇ ਕੋਈ ਨਹੀਂ ਪਾਪਾ। ਮੈਂ ਕਿਹਾ ਕੋਈ ਵੀ ਜੇ ਆਪਾਂ ਗੇਮ ਖੇਡਣੀ ਹੈ ਨਾ, ਆਪਣੇ ਉਸ ਤੋਂ ਆਪਣੀ ਗਲਤੀਆਂ ਕੰਮ ਕਰਨੀਆਂ, ਆਪਣੇ ਇਸ ਗੇਮ 'ਚ ਕੀ ਕੀ ਗਲਤੀ ਕੀਤੀ ਹੈ।
ਹੂੰ
ਕਹਿੰਦੇ ਠੀਕ ਹੈ ਪਾਪਾ। ਮੈਂ ਕਿਹਾ ਇੱਕ ਤਾਂ ਆਪਣੇ ਐਲ ਬੀ ਡਬਲਿਊ ਨਹੀਂ ਹੋਣਾ, ਇੱਕ ਆਪਣੀ ਜਲਦਬਾਜ਼ੀ ਨਹੀਂ ਕਰਨੀ, ਕਿਉਂਕਿ ਆਪਾਂ ਇਹ ਚਾਰ ਬੋਲਾਂ ਖੇਡ ਕੇ ਆਰਾਮ ਨਾਲ ਫਿਰ ਇੱਕ ਅੱਧਾ ਚੌਕਾ ਮਾਰ ਦੀ ਆਪਣੇ ਬਰਾਬਰ ਹੋਣਾ, ਇੱਕ ਇੱਕ ਦੋ ਰਨ ਦੇ ਪਿੱਛੇ ਨਹੀਂ ਭੱਜਣਾ ਹੈਗਾ, ਪਰ ਆਰਾਮ ਨਾਲ ਗੇਮ ਖੇਡੀ, ਆਪਣੀ ਪਹਿਲਾਂ ਸੀਟ ਪੱਕੀ ਕਰਨੀ ਹੈਗੀ।
ਹੂੰ
ਕਹਿੰਦੇ ਠੀਕ ਹੈ ਪਾਪਾ, ਆਪਾਂ ਅੱਗੇ ਤੋਂ ਨਾ ਧਿਆਨ ਰੱਖਾਂਗੇ। ਉਹ ਬਸ ਮਿਹਨਤ ਕਰ ਲੈਂਦੀ ਵੀ ਮੈਂ ਭਾਵੇਂ ਮੰਨੇ ਨਾ ਮੰਨੇ, ਪਰ ਮੈਂ ਗੱਲ ਤੋਂ ਉਸ ਵਕਤ ਹਾਂ 'ਚ ਹਾਂ ਮਿਲਾ ਦੇਣੀ, ਠੀਕ ਹੈ ਪਾਪਾ ਜਿਵੇਂ ਕਹੋਗੇ ਉੱਦਾਂ ਕਰਾਂਗੇ ਬਸ।
ਮਤਲਬ ਤੁਸੀਂ ਕਹਿ ਸਕਦੇ ਆ ਪਹਿਲੇ ਤੇ ਜਿਹੜੇ ਹੁਣ ਤੱਕ ਦੇ ਕੋਚ ਤੁਸੀਂ ਬਣੇ ਰਹੇ ਹਮੇਸ਼ਾ।
ਨਹੀਂ, ਕਹਿਣ ਦਾ ਮਤਲਬ ਵੀ ਉਹ ਪੂਰੀ ਇੱਜ਼ਤ ਦਿੰਦੀ ਸੀਗੀ, ਐਸੀ ਗੱਲ ਨਹੀਂ ਵੀ ਉਸ 'ਚ ਇਹ ਨਹੀਂ ਹੈਗਾ ਗਰੂਰ ਵੀ ਹਾਂ ਵੀ ਹੁਣ ਤੁਹਾਨੂੰ ਤਾਂ ਕੋਈ ਖੇਡੇ ਨਹੀਂ ਹੈਗੀ, ਤੁਹਾਨੂੰ ਤਾਂ ਪਤਾ ਨਹੀਂ ਹੈਗਾ ਵੀ ਮੈਂ ਹੁਣ ਖੇਡਦੀ, ਮੈਨੂੰ ਪਤਾ ਹੋਣਾ ਚਾਹੀਦਾ।
ਹਾਂ।
ਕੋਈ ਨਹੀਂ ਪਾਪਾ ਠੀਕ ਆ, ਅੱਗੇ ਤੋਂ ਆਪਾਂ ਇਸ ਚੀਜ਼ ਦਾ ਧਿਆਨ, ਮੈਂ ਆਹ ਚੀਜ਼ ਦਾ ਬਹੁਤ ਧਿਆਨ ਰੱਖਣਾ। ਕਹਿੰਦੇ ਠੀਕ ਹੈ ਜੀ।
ਹੂੰ।
ਬਾਕੀ ਉਹਨੂੰ ਕਹਿਣਾ ਮੈਂ ਗੁਪਤ ਕੋਚ ਸਾਹਿਬ ਦਾ ਫੋਨ ਆਉਂਦਾ, ਗੁਪਤਾ ਦਾ, ਕਹਿੰਦਾ ਹਾਂਜੀ ਉਹਨਾਂ ਦਾ। ਉਹ ਉਹ ਵੀ ਹਰੇਕ ਕਮੀ 'ਚ ਉਹਨੂੰ ਦੱਸਦੇ ਵੀ ਆਹ ਮੈਚ ਤੇਰੀ ਆਹ ਕਮੀ ਸੀ। ਕਹਿੰਦੇ ਠੀਕ ਹੈ ਜੀ, ਅੱਗੇ ਤੋਂ ਧਿਆਨ ਰੱਖਣਾ, ਆਹ ਚੀਜ਼ ਤੋਂ ਗਲਤੀ ਕਰ ਗਿਆ, ਧਿਆਨ, ਉਹ ਪੂਰੇ ਨੂੰ ਦੱਸਦੇ ਰਹਿੰਦੇ ਸੀਗੇ ਜੀ।
ਇੱਕ ਚੰਗਾ ਖਿਡਾਰੀ ਬਣਾਉਣ ਵਾਸਤੇ, ਖਿਡਾਰਨ ਬਣਾਉਣ ਵਾਸਤੇ ਤੁਹਾਡੀ ਜਿਹੜੀ ਮਿਹਨਤ ਹੈ ਉਹ ਤਾਂ ਕਿਸੇ ਤੋਂ ਲੁਕੀ ਨਹੀਂ ਛੁਪੀ ਨਹੀਂ ਹੋਣੀ ਕਿ ਹੋਈ ਹੈ, ਪਰ ਕੁਝ ਲੋਕਾਂ ਨੂੰ ਸਿਰਫ ਸਕਰੀਨ 'ਤੇ ਅਮਨਜੋਤ ਦਾ ਪ੍ਰਦਰਸ਼ਨ ਹੀ ਦਿਖਿਆ ਹੋਏਗਾ ਜਾਂ ਟੀਮ ਦਾ, ਪਰ ਉਹਦੇ ਪਿੱਛੇ ਕਿੰਨੀ ਮਿਹਨਤ ਲੱਗੀ ਹੁੰਦੀ ਹੈ। ਉਹ ਜਿਹੜੇ ਸਾਲ ਸੀ, ਕਿੰਨੇ ਕੁ ਸਾਲ ਤੁਹਾਨੂੰ ਲੱਗੇ ਕਿ ਇਹ ਲਗਾਤਾਰ ਮਿਹਨਤ ਕਰਨੀ ਪਈ?
ਉਹਨੂੰ ਤਿੰਨ ਸਾਲ, ਤਿੰਨ ਤੋਂ ਚਾਰ ਸਾਲ ਮੈਂ ਲਗਾਤਾਰ ਜਾਂਦਾ ਰਿਹਾ ਚੰਡੀਗੜ੍ਹ ਦੇ ਨਾਲ ਬਸ।
ਅੱਛਾ।
ਉਸ ਤੋਂ ਬਾਅਦ ਫਿਰ ਇਹਨੂੰ ਐਕਟੀਵਾ ਲੈਤੀ ਸੀਗੀ ਜੀ, ਫਿਰ ਐਕਟੀਵਾ ਤਾਂ ਜਾਂਦੀ ਰਹੀ ਸੀ, ਦੋ ਦੋ ਲੈ ਗਈ।
ਹੂੰ।
ਫਿਰ ਬਸ ਫਿਰ ਇਹਨੂੰ ਫਿਰ ਬਾਅਦ 'ਚ ਇਹਨੂੰ ਪੁਰਾਣੀ ਗੱਡੀ ਲੈ ਲਈ ਇਹਨੇ, ਫਿਰ ਪੁਰਾਣੀ ਗੱਡੀ ਚੱਲ ਜਾਂਦੀ ਸੀ ਜੀ ਬਸ।
ਅੱਛਾ।
ਹਾਂਜੀ,
ਮਤਲਬ ਉਹਨਾਂ ਦਿਨਾਂ ਦੇ ਵਿੱਚ ਤਾਂ ਕੋਈ ਨਾਗਾ ਵੀ ਨਹੀਂ ਪਾਉਣਾ ਪੈਂਦਾ, ਹੋਰ ਕੰਮ ਵੀ ਛੱਡਣੇ ਪੈਂਦੇ ਹੋਣਗੇ।
ਬਿਲਕੁਲ ਸਭ ਕੰਮ ਛੱਡਣੇ ਪੈਂਦੇ ਜੀ।
ਹੂੰ
ਇਹਨੇ ਕੋਈ ਛੁੱਟੀ ਵੀ ਨਹੀਂ ਹੁੰਦੀ ਸੀ, ਇਹਨੇ ਖੇਡਣਾ ਹੀ ਖੇਡਣਾ ਸੀ। ਮੈਂ ਇਹਨੂੰ ਕਹਿੰਦਾ ਚੱਲ ਦਿਨ 'ਚ ਇੱਕ ਵਾਰ ਜਾਇਆ ਕਰ ਪੁੱਤ, ਕਹਿੰਦੇ ਨਹੀਂ ਪਾਪਾ ਮੈਂ ਸਵੇਰੇ ਸ਼ਾਮ ਦੀ ਸੈਸ਼ਨ ਦੋਨੇ ਲਾਣੇ।
ਹੂੰ। ਤੇ ਅਮਨਜੋਤ ਦਾ ਜਿਵੇਂ ਅਸੀਂ ਮੈਚ ਦੀ ਗੱਲ ਕੀਤੀ ਹੈ, ਮੈਚ ਵਿੱਚ ਉਹਨਾਂ ਨੇ ਕਿਵੇਂ ਕਿਵੇਂ ਪਰਫਾਰਮੈਂਸ ਦਿੱਤੀ ਸਾਰੀ ਦੁਨੀਆ ਨੇ ਤਾਂ ਵੇਖਿਆ, ਪਰ ਮਾਂ ਪਿਓ ਮਾਂ ਪਿਓ ਦੇ ਨੂੰ ਵਧਾਈਆਂ, ਮਠਿਆਈਆਂ ਸਭ ਕੁਝ ਆਉਣਾ ਸ਼ੁਰੂ ਹੋ ਜਾਂਦਾ। ਰਿਸ਼ਤੇਦਾਰਾਂ ਨਾਲ ਜਾਂ ਤੁਹਾਡੇ ਆਂਢ ਗੁਆਂਢ ਦੇ ਲੋਕਾਂ ਨਾਲ ਜਦੋਂ ਗੱਲ ਹੋਈ, ਸਾਰੇ ਪੂਰੇ ਬਾਗੋ ਬਾਗ ਹੈ?
ਸਾਰੇ ਵਾਗੋ ਆ ਗਈ। ਮੈਂ ਕਹਿੰਦਾ ਸਵੇਰ ਦੇ ਫੋਨ ਆਏ ਪਰ ਕਿਸੇ ਦਾ ਹਜੇ ਫੋਨ ਅਟੈਂਡ ਨਹੀਂ ਕਰ ਹੋਇਆ। ਉਹ ਵੀ ਹੁਣ ਗੁੱਸੇ ਹੋ ਗਏ ਹੋਣਗੇ, ਸਾਡਾ ਫੋਨ ਨਹੀਂ ਚੱਕਦਾ ਪਿਆ,
ਉਹ ਵੀ ਗੁੱਸੇ ਹੋ ਜਾਣਗੇ ਵੀ ਇਹ ਕਿਤੇ ਜ਼ਿਆਦਾ ਹੀ ਹੁਣ ਹਵਾ ਲੈ ਗਏ।
ਜ਼ਿਆਦਾ ਹੀ ਹਵਾ ਲੈ ਕੇ ਜਿਹੜਾ ਫੋਨ ਨਹੀਂ ਚੱਕਦਾ ਹੈਗਾ, ਹੁਣ ਕਿਆ ਕਰੀਏ ਹੁਣ।
ਹੂੰ। ਨਹੀਂ, ਤੁਹਾਡੀ ਭਲਾ ਮਾਨਸੀ ਵੀ ਦਿਖ ਰਹੀ ਹੈ ਔਰ ਤੁਹਾਡੀ ਮਿਹਨਤ ਵੀ ਇਹਦੇ ਪਿੱਛੇ ਦਿਖ ਰਹੀ ਹੈ, ਪਰ ਜਿਹੜੇ ਬੱਚਿਆਂ ਤੇ ਮਾਪਿਆਂ ਦਾ ਗੈਪ ਰਹਿ ਜਾਂਦਾ ਨਾ ਅੱਜ ਕੱਲ੍ਹ, ਕਿਉਂਕਿ ਮੋਬਾਇਲ ਫੋਨ ਦਾ ਦੌਰ ਹੈ, ਕਈ ਬੱਚੇ ਗਰਾਊਂਡ ਵਾਲੀ ਪ੍ਰੈਕਟਿਸ ਘੱਟ ਤੇ ਫੋਨ 'ਤੇ ਜ਼ਿਆਦਾ ਲੱਗੇ ਰਹਿੰਦੇ ਆ, ਜਾਂ ਫਿਰ ਜਿਹੜੇ ਮਾਪਿਆਂ ਨੂੰ ਬੱਚਿਆਂ ਨੂੰ ਖਿਡਾਉਣ ਵਾਲੇ ਪਾਸੇ ਪਾਉਣਾ ਚਾਹੀਦਾ, ਉਹਨਾਂ ਨੂੰ ਤੁਹਾਡੇ ਆਪਣੇ ਤਜਰਬੇ ਵਿੱਚੋਂ ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ ਤੇ ਮਾਪਿਆਂ ਨੂੰ?
ਨਹੀਂ, ਬੱਚਿਆਂ ਨੂੰ ਪੜ੍ਹਾਓ ਵੀ, ਜੋ ਜੇ ਉਹਦੀ ਲਾਈਨ ਖੇਲਣ ਵਾਲਾ ਫਿਰ ਵੀ ਤਾਂ ਨਹੀਂ ਪੜ੍ਹਦਾ ਤਾਂ ਖੇਡ ਵੱਲ ਲਾ ਦਿਓ ਜੀ।
ਹੂੰ
ਹੁਣ ਆਪਾਂ ਇਹ ਧੱਕੇ ਨਾਲ ਕਹਾਂਗੇ ਨਹੀਂ ਯਾਰ ਮੈਂ ਤੈਨੂੰ ਡਾਕਟਰ ਹੀ ਬਣਾ, ਤੂੰ ਡਾਕਟਰ ਬਣ, ਇੱਦਾਂ ਥੋੜ੍ਹਾ ਬਣੂ। ਉਹ ਬੱਚੇ ਦਾ ਸ਼ੌਂਕ ਹੈ ਜੀ, ਉਹਨੂੰ ਕੀ ਕਰਨਾ ਚਾਹੁੰਦਾ, ਜਿਸ ਪਾਸੇ ਉਹ ਜਾਣਾ ਚਾਹੁੰਦਾ ਉਹ ਜਾਣ ਦਿਓ ਜੀ ਬੱਚੇ ਨੂੰ, ਉਹ ਉਸ ਤਰੀਕੇ ਨਾਲ ਫਿਰ ਪਰਫੈਕਟ ਬਣ ਜਾਏਗਾ ਜੀ।
ਹੂੰ ਹੂੰ
ਜੇ ਅਸੀਂ ਧੱਕਾ ਨਹੀਂ ਤੂੰ ਡਾਕਟਰ ਬਣ ਜਾ, ਇੰਜੀਨੀਅਰ ਬਣ ਜਾ, ਉਹ ਕਹਿੰਦਾ ਮੈਂ ਇੱਧਰ ਜਾਣਾ ਨਹੀਂ ਹੈਗਾ, ਫਿਰ ਮੈਨੂੰ ਕਿੱਧਰ ਲਵਾਂਗੇ, ਉਹ ਕਿੱਥੇ ਕਰ ਲਊ, ਕਿਸੇ ਪਾਸੇ ਜੋਗਾ ਨਹੀਂ ਰਹਿੰਦਾ ਜੀ।
ਹੂੰ
ਹੁਣ ਇਹਦਾ ਇਹ ਏਮ ਸੀਗਾ, ਮੈਂ ਚੱਲ ਠੀਕ ਹੈ ਜਾਣਾ, ਚੱਲ ਵਧੀਆ ਜੀ ਖੇਲਣ ਤੋਂ, ਅਸੀਂ ਕਿਹੜਾ ਇਸ ਤੋਂ ਜਾ ਕੇ ਕੋਈ ਕੰਮ ਕਰਾਉਣੇ ਆ ਵੀ ਹਾਂ ਮੈਨੂੰ ਤੂੰ ਇਹ ਕਰ ਉਹ ਕਰ, ਠੀਕ ਹੈ।
ਮਤਲਬ ਬਚਪਨ ਵਿੱਚ Aman ਨੇ ਕਿਹਾ ਕਿ ਮੈਂ ਇਹ ਖੇਡ ਖੇਡਣੀ ਆ ਤਾਂ ਤੁਸੀਂ ਕਿਹਾ ਠੀਕ ਹੈ।
ਨਹੀਂ ਕੋਈ ਗੱਲ ਨਹੀਂ, ਅਸੀਂ ਖੇਲ ਲਓ, ਕੋਈ ਗੱਲ ਨਹੀਂ, ਕ੍ਰਿਕਟ ਖੇਡਦੀ ਖੇਡੀ ਜਾਓ ਜੀ।
ਹੂੰ
ਉਹ ਕਹਿੰਦੀ ਪਾਪਾ ਮੈਂ ਪੜ੍ਹੂੰਗੀ ਵੀ ਨਾਲ, ਐਸੀ ਗੱਲ ਨਹੀਂ ਪੜ੍ਹਦੀ ਨਹੀਂ ਸੀਗੀ।
ਹੂੰ
ਅੱਸੀ ਪਚਾਸੀ ਨੱਬੇ ਪਰਸੈਂਟ ਨੰਬਰ ਆਉਂਦੇ ਹੁੰਦੇ ਸੀਗੇ, ਹਜੇ ਪਲੱਸ ਟੂ ਦੇ ਵਿੱਚ ਵੀ ਨੱਬੇ ਪਰਸੈਂਟ ਨੰਬਰ ਸੀਗੇ ਜੀ, ਗ੍ਰੈਜੂਏਸ਼ਨ ਦੇ ਵਿੱਚ ਇਹਦੇ ਪਝੱਤਰ ਅੱਸੀ ਪਰਸੈਂਟ ਨੰਬਰ ਹੈਗੇ ਜੀ, ਪੜ੍ਹਦੀ ਸੀ, ਐਸੀ ਗੱਲ ਨਹੀਂ।
ਹੂੰ ਹੂੰ ਹੁਣ ਗ੍ਰੈਜੂਏਸ਼ਨ ਕੰਪਲੀਟ ਹੋ ਚੁੱਕੀ।
ਗ੍ਰੈਜੂਏਸ਼ਨ ਇਹਦੀ ਕੰਪਲੀਟ ਹੋ ਚੁੱਕੀ ਕਦੀ, ਐਮ ਏ ਦੇ ਭਰੇ ਸੀ ਫਾਰਮ, ਉਹ ਫਸਟ ਈਅਰ ਕਰ ਕਰ ਰਹੀ ਸੀਗੀ ਪਰ ਨਹੀਂ ਪੇਪਰ ਦੇ ਹੋਏ, ਕਿਉਂਕਿ ਫਿਰ ਇੰਗਲੈਂਡ ਟੂਰ ਬਣ ਗਿਆ।
ਹਾਂ
ਮੈਂ ਕਿਹਾ ਹੁਣ ਪੁੱਤ ਤੂੰ ਰਹਿਣ ਦੇ, ਹੁਣ ਤੇਰੇ ਤੋਂ ਪੜ੍ਹਾਈ ਨਹੀਂ ਹੋਣੀ, ਹੁਣ ਤੂੰ ਛੱਡ ਗਈ, ਜਦ ਛੁੱਟ ਗਈ ਪੜ੍ਹਾਈ ਤਾਂ ਛੁੱਟ ਗਈ, ਵੀ ਤੂੰ ਹੁਣ ਆਪਣਾ ਚੱਲ ਤੇਰੀ ਗ੍ਰੈਜੂਏਸ਼ਨ ਹੋ ਗਈ ਹੈ, ਹੁਣ ਤੂੰ ਗੇਮ 'ਤੇ ਫੋਕਸ ਕਰ ਲੈ ਪੂਰਾ ਬਸ।
ਹੂੰ ਮਾਣ ਨਾਲ ਚਲੋ ਸਾਰੇ ਦੇਸ਼ ਦਾ ਹੀ ਸਿਰ ਉੱਚਾ ਹੋ ਰਿਹਾ ਪੂਰੀ ਦੁਨੀਆ ਵਿੱਚ, ਪਰ ਜਦੋਂ ਗੱਲ ਪੰਜਾਬ ਦੇ ਖਿਡਾਰੀਆਂ ਦੀ ਆਉਂਦੀ ਹੈ, ਚਾਹੇ ਉਹ ਮੇਲ ਟੀਮ ਦੇ ਵਿੱਚ ਵੀ ਆਪਣੇ ਤਿੰਨ ਗੱਭਰੂ ਆ ਜਿਹੜੇ ਲੱਗੇ ਹੋਏ ਆ ਪੂਰੀ ਮਿਹਨਤ ਦੇ ਨਾਲ ਛਾਏ ਹੋਏ ਆ, ਇੱਧਰ ਕੁੜੀਆਂ ਵਾਲੇ ਪਾਸੇ ਵੀ ਕੈਪਟਨ ਸਾਡੀ ਹਰਮਨ ਤੋਂ ਲੈ ਕੇ ਜਿਹੜੀ ਦਿਓਲ ਤੋਂ ਲੈ ਕੇ, ਜੀ ਜੀ, ਤਾਂ ਤਿੰਨੇ ਕੁੜੀਆਂ ਜਦੋਂ ਇੱਕੋ ਟੀਮ 'ਚ ਖੇਡ ਰਹੀਆਂ ਨੇ ਨੈਸ਼ਨਲ ਟੀਮ ਦੇ, ਇੰਟਰਨੈਸ਼ਨਲ ਟੀਮ ਦੇ ਵਿੱਚ ਪੰਜਾਬ ਦੀਆਂ ਧੀਆਂ, ਤਾਂ ਉਹਨਾਂ ਤਿੰਨਾਂ ਦੇ ਪਰਫਾਰਮੈਂਸ ਨੂੰ ਦੇਖ ਕੇ ਪੰਜਾਬ ਦਾ ਨਾਮ ਇੱਕ ਵੱਖਰੇ ਤੌਰ 'ਤੇ ਵੀ ਚਮਕਿਆ।
ਹਰਮਨਦੀਪ ਸਿੰਘ, ਹਰਲੀਨ ਦਿਓਲ ਦਿਓਲ ਬਿਲਕੁਲ, ਇਹ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਇਹ ਤਾਂ ਪੰਜਾਬ ਨੂੰ ਬਖਸ਼ਿਸ਼ ਹੈ ਜੀ।
ਜੀ।
ਹੁਣ ਤੁਸੀਂ ਵਰਲਡ ਲੈਵਲ 'ਤੇ ਦੇਖ ਲਓ ਜੀ, ਪੰਜਾਬ 'ਚ ਕਿੱਥੇ ਕਿੱਥੇ ਨਹੀਂ ਪੁੱਜੇ ਹੋਏ ਸਾਰੇ ਜੀ।
ਹੂੰ
ਕਿਹੜਾ ਕੰਮ ਹੈ ਜਿਹੜਾ ਪੰਜਾਬੀਆਂ ਨੇ ਨਹੀਂ ਕੀਤਾ? ਜਿਹੜਾ ਜਿਹੜਾ ਕੰਮ ਕੀਤਾ ਨਹੀਂ ਹੁੰਦਾ ਉਹ ਪੰਜਾਬੀ ਹੱਥ ਪਾ ਲੈਂਦੇ ਜੀ, ਚੱਲ ਆਪਾਂ ਕਰ ਦਿੰਦੇ ਹਾਂ ਜੀ।
ਹੂੰ
ਹੋਰ ਕੀ, ਇਹ ਮਹਾਰਾਜ ਦੀ ਬਖਸ਼ਿਸ਼ ਹੈ ਜੀ।
ਜੀ। ਤਾਂ ਅਖੀਰ ਵਿੱਚ ਇਹ ਵੀ ਤੁਸੀਂ ਜ਼ਰੂਰ ਦੱਸੋ, ਆਪਣੇ ਜਜ਼ਬਾਤ ਸਾਂਝੇ ਕਰੋ ਕਿ ਜਦੋਂ ਅਮਨਜੋਤ ਨੇ ਸ਼ੁਰੂਆਤ ਕੀਤੀ ਹੁਣ ਤੱਕ ਜਿਹੜਾ World Cup ਜਿਤਾਉਣ 'ਚ ਬੜੀ ਅਹਿਮ ਭੂਮਿਕਾ ਨਿਭਾਈ ਹੈ, ਅੱਗੇ ਤੁਸੀਂ ਇੱਕ ਬਾਪ ਹੋਣ ਦੇ ਜਾਂ ਮਾਪੇ ਹੋਣ ਦੇ ਨਾਤੇ ਕੀ ਸੋਚਦੇ ਹੋ ਕਿ World Cup ਤੋਂ ਉੱਤੇ ਤਾਂ ਕੋਈ ਚੀਜ਼ ਰਹਿ ਨਹੀਂ ਜਾਂਦੀ, ਫਿਰ ਵੀ ਤੁਹਾਡੀ ਕੋਈ ਇੱਛਾ ਹੈ ਕਿ ਅਮਨਜੋਤ ਦੀ ਮੈਂ ਇਸ ਤਰ੍ਹਾਂ ਦੀ ਪਾਰੀ ਜਾਂ ਇਸ ਤਰ੍ਹਾਂ ਦੀ ਇੱਕ ਓਵਰ ਜਾਂ ਬੋਲਿੰਗ ਦੇਖਣਾ ਚਾਹੁੰਦਾ, ਕੋਈ ਇਸ ਤਰ੍ਹਾਂ ਦਾ ਹੈ?
ਨਹੀਂ, ਐਸੀ ਕੋਈ ਉਸ 'ਤੇ ਬੰਦੂਕ ਨਹੀਂ ਰੱਖੀ ਵੀ ਤੂੰ ਆਹ ਚੀਜ਼ ਕਰ, ਇਹ ਉਸਦੀ ਲਾਈਫ ਹੈ ਜੀ, ਉਹਨੇ ਜੋ ਕਰਨਾ ਕਰਨਾ ਜੀ ਬਸ।
ਹੂੰ
ਉਹ ਵਧੀਆ ਇਸ ਬੱਚੇ ਨੂੰ ਉਹਦੇ ਫਰੀ ਆਫ ਮਾਈਂਡ ਛੱਡ ਦਈਏ, ਇਹ ਉਹਦੀ ਲਾਈਫ ਹੈ ਜੀ।
ਹੂੰ
ਹੁਣ ਕੋਈ ਜੇ ਅਸੀਂ ਕਹਾਂਗੇ ਨਾ ਤੂੰ ਸਾਡੇ ਨਾਲ ਚੱਲ, ਰਿਮੋਟ ਕੰਟਰੋਲ ਚਲਾ, ਉਹ ਬੱਚਾ ਨਹੀਂ ਚੱਲੇਗਾ ਜੀ, ਉਹ ਕਾਮਯਾਬ ਨਹੀਂ ਹੋਏਗਾ।
ਤੁਸੀਂ ਕਿਸੇ ਤਰ੍ਹਾਂ ਦੀ ਮਾਨਸਿਕ ਪ੍ਰੈਸ਼ਰ ਪਾਉਣਾ ਨਹੀਂ ਚਾਹੁੰਦੇ।
ਨਹੀਂ, ਅਸੀਂ ਉਸ 'ਤੇ ਪ੍ਰੈਸ਼ਰ, ਮੈਂ ਤਾਂ ਜਦੋਂ ਇੰਜਰੀ ਹੋਈ ਸੀ, ਮੈਂ ਉਹਨੂੰ ਤਦ ਹੀ ਕਹਿ ਤਾ, ਮੈਂ ਪੁੱਤ ਜੇ ਇਹਦੇ ਕੋਈ ਦਿਮਾਗ 'ਚ ਕੋਈ ਗਲਤ ਖਿਆਲ ਨਹੀਂ ਆਉਣਾ, ਡਿਪਰੈਸ਼ਨ 'ਚ ਨਹੀਂ ਜਾਣਾ ਵੀ ਕਿਉਂਕਿ ਮੇਰੇ ਅੱਠ ਮਹੀਨੇ ਮੈਂ ਇੰਜਰੀ ਹੋ ਗਈ, ਮੇਰੀ ਪਤਾ ਨਹੀਂ ਕਾਰ ਬੈਕਅਪ ਹੋਊਗੀ ਕਿ ਨਹੀਂ ਹੋਊਗੀ। ਮੈਂ ਇਹ ਸੋਚਾਂਗੇ ਅਸੀਂ ਇੱਕ ਸਾਲ ਖੇਡੇ ਨਹੀਂ ਹੈਗੇ।
ਹੂੰ ਹੂੰ
ਮਿਹਨਤ ਕਰੋ, ਮਿਹਨਤ ਨੂੰ ਫਲ ਲੱਗਦਾ ਹੈਗਾ ਜੀ।
ਜੀ।
ਬਸ ਉਹਨੇ ਮੈਂ ਕਿਹਾ ਦਿਮਾਗ 'ਚ ਇਹ ਚੀਜ਼ਾਂ ਨੈਗੇਟਿਵ ਥੋਟ ਨਹੀਂ ਆਉਣੇ ਚਾਹੀਦੇ। ਉਹਨੇ ਮਿਹਨਤ ਕੀਤੀ, ਮਹਾਰਾਜ ਨੇ ਸੁਣ ਲਈ ਜੀ, ਫਿਰ ਦੁਬਾਰਾ ਉਹਨੂੰ ਬੈਕਅਪ ਮਿਲ ਗਿਆ।
ਜੀ
ਸੋ ਸੋਹਣਾ ਕੀਤਾ ਉਹਨੇ ਜੀ।
ਜੀ। ਤੇ ਤੁਸੀਂ ਜਦੋਂ Aman ਨਾਲ ਤੇ ਹੁਣ ਚਲੋ ਜ਼ਿਆਦਾ ਗੱਲਾਂ ਨਹੀਂ ਹੋਈਆਂ, ਜਦੋਂ ਆਉਣ ਤੋਂ ਪਹਿਲਾਂ ਇਸ ਇੰਟਰਵਿਊ ਦੇ ਜ਼ਰੀਏ Aman ਨੂੰ ਕੀ ਕਹਿਣਾ ਚਾਹੁੰਦੇ?
ਜੀ? ਵਧੀਆ, ਚਲੋ ਅੱਛਾ ਹੋਇਆ, ਅੱਛਾ ਖੇਲੀ ਹੈ, ਅੱਗੇ ਵੀ ਹੋਰ ਵਧੀਆ ਕਰੇ।
ਜੀ ਜੀ, ਬਹੁਤ ਸ਼ੁਕਰੀਆ ਜੀ। ਅਮਨਜੋਤ ਦੇ ਮਾਤਾ ਪਿਤਾ ਜਿਨ੍ਹਾਂ ਨੇ ਆਪਣੇ ਜਜ਼ਬਾਤ ਸਾਂਝੇ ਕੀਤੇ ਹੈ ਕਿ ਇਹ ਸੋਚਦੇ ਕੀ ਔਰ ਇਹਨਾਂ ਦੀ ਮਿਹਨਤ ਕਿੰਨੀ ਲੱਗੀ ਕਿ World Cup ਇੰਡੀਆ ਨੇ ਜਿਤਾਇਆ ਤੇ ਉਸ ਦੇ ਵਿੱਚ ਅਮਨਜੋਤ ਦਾ ਵੀ ਇੱਕ ਵੱਡਾ ਅਹਿਮ ਯੋਗਦਾਨ ਰਿਹਾ। ਤੁਹਾਨੂੰ ਇਹਨਾਂ ਦੇ ਮਾਤਾ ਪਿਤਾ ਨਾਲ ਕੀਤੀ ਹੋਈ ਗੱਲਬਾਤ ਬਾਰੇ ਕੀ ਲੱਗਿਆ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।